ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪੋਪਕੋਰਨ। ਪੋਪਕੋਰਨ ਬਹੁਤ ਵਧੀਆ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਕੜਾਈ ਰੱਖ ਲਈ ਗੈਸ ਤੇ। ਕੜਾਈ ਦੇ ਵਿੱਚ ਪਾਵਾਂਗੇ ਆਪਾਂ ਰਿਫਾਈਂਡ। ਕੜਾਈ 'ਚ ਪਾ ਦੇਵਾਂਗੇ ਆਪਾਂ ਰਿਫਾਈਂਡ ਤੇ ਆਪਾਂ ਇਹ ਰਿਫਾਈਂਡ ਨੂੰ ਗਰਮ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਪਾ ਦਾਂਗੇ ਨਮਕ। ਤੇ ਹੁਣ ਆਪਾਂ ਪਾਵਾਂਗੇ ਮੱਕੀ ਦੇ ਦਾਣੇ। ਹਾਂਜੀ, ਆਪਾਂ ਇਹਨਾਂ ਨੂੰ ਹਿਲਾਈ ਜਾਵਾਂਗੇ। ਸਾਡੇ ਫੁੱਲੇ ਬਣਨੇ ਤਿਆਰ ਹੋ ਗਏ। ਤੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹਿਲਾਈ ਜਾਵਾਂਗੇ, ਜਿਹੜੇ ਅੰਦਰ ਮੱਕੀ ਰਹਿ ਜਾਏਗੀ, ਕੱਚੀ ਰਹਿ ਜਾਂਦੀ, ਉਹ ਵੀ ਚੰਗੀ ਤਰ੍ਹਾਂ ਪੱਕ ਜਾਏਗੀ। ਤੇ ਮੈਂ ਢੱਕਣ ਦੇ ਕੇ ਇਸ ਤਰ੍ਹਾਂ ਹਿਲਾਵਾਂਗੀ। ਢੱਕਣ ਦੇ ਦਿੱਤਾ ਮੈਂ ਇਸ ਤਰ੍ਹਾਂ ਹੀ। ਮੱਕੀ ਵੇਖੋ ਕਿੰਨੀ ਵਧੀਆ ਫੁੱਲੇ ਬਣਦੇ ਮਕਈ ਦੇ। ਆਵਾਜ਼ ਆਉਣੀ ਘੱਟ ਹੋ ਗਈ, ਹੁਣ ਮੈਂ ਗੈਸ ਕਰ ਦੇਵਾਂਗੀ ਘੱਟ। ਗੈਸ ਕਰ ਦਿੰਦੇ ਆਪਾਂ ਬੰਦ। ਆਪਾਂ ਢੱਕਣ ਚੁੱਕ ਕੇ ਦੇਖ ਲੈਂਦੇ ਹਾਂ, ਫੁੱਲੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ 2 ਮਿੰਟ ਦੇ ਸਕਿੰਟ ਦੇ ਵਿੱਚ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਧੰਨਵਾਦ।